ਦੇਸ਼ ਦਾ ਅੰਨਦਾਤਾ ਸੜਕਾਂ ਤੇ ਰੁਲ ਰਿਹਾ ਹੈ। ਬਿਆਨ ਸਰਵਨ ਸਿੰਘ ਪੰਧੇਰ ਦਾ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਐਮਪੀਆਂ ਵੱਲੋਂ ਪਾਰਲੀਮੈਂਟ ਦੇ ਵਿੱਚ ਜਦੋਂ ਕਿਸਾਨਾਂ ਦੀ ਆਵਾਜ਼ ਚੱਕੀ ਜਾਂਦੀ ਹੈ, ਮੋਦੀ ਸਰਕਾਰ ਵੱਲੋਂ ਉਸ ਨੂੰ ਅਣਦੇਖਾ ਕੀਤਾ ਜਾਂਦਾ ਹੈ ਤੇ ਉੱਥੇ ਹੀ ਕਰਜ਼ੇ ਦੀ ਮਾਰ ਦੇ ਵਿੱਚ ਕਿਸਾਨ ਨਿੱਤ ਖੁਦਕੁਸ਼ੀਆਂ ਕਰ ਰਿਹਾ ਹੈ। ਹੋਰ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਵੱਲੋਂ ਸਵਾਲ ਪੁੱਛਣ ਤੇ ਵੀ ਕੀ ਕੇਂਦਰ ਕੋਲ ਕੋਈ ਤਜਵੀਜ਼ ਹੈ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਦੀ, ਜਿੱਥੇ ਕੇਂਦਰ ਨੇ ਸਾਫ਼ ਆਪਣਾ ਪੱਲਾ ਝਾੜ ਲਿਆ ਔਰ ਕਿਹਾ ਵੀ ਅਜਿਹੀ ਕੋਈ ਤਜਵੀਜ਼ ਨਹੀਂ ਹੈਗੀ, ਜਦ ਕਿ ਕਰਜ਼ੇ ਕਾਰਨ ਦੇਸ਼ ਦਾ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਦੇ ਰਾਹ ਪਿਆ ਵਾ। ਲਗਭਗ 14 ਤੋਂ 15 ਲੱਖ ਕਰੋੜ ਰੁਪਏ ਦਾ ਕਰਜ਼ਾ ਮੋਟਾ-ਮੋਟੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਿਰ ਦੱਸਿਆ ਜਾ ਰਿਹਾ ਹੈਗਾ। ਔਰ ਪਹਿਲੀ ਜਿਹੜਾ ਇਲੈਕਸ਼ਨ ਸੀਗਾ ਮੋਦੀ ਜੀ ਦਾ, ਉਹਨਾਂ ਨੇ ਕਿਹਾ ਸੀ ਵੀ 2014 ਤੋਂ ਪਹਿਲੋਂ ਵੀ ਪਹਿਲੀ ਕੈਬਨਿਟ ਮੀਟਿੰਗ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ। ਹੁਣ ਅਸੀਂ ਕਿਉਂ ਮੰਗ ਕਰਦੇ ਹਾਂ ਕਰਜ਼ਾ ਮੁਕਤੀ ਦੀ? 1968 ਤੋਂ 67 ਤੋਂ ਬਾਅਦ 30% ਕਿਸਾਨਾਂ ਦੇ ਫਸਲਾਂ ਦੇ ਰੇਟ ਵਧੇ। ਦੂਜੇ ਬੰਨੇ ਡੀਜ਼ਲ, ਦਵਾਈਆਂ, ਖਾਦਾਂ, ਬੀਜ, ਖੇਤੀ ਮਸ਼ੀਨਰੀ, ਲੇਬਰ 2-200 ਗੁਣਾ, 250-250 ਗੁਣਾ ਇਹਨਾਂ ਦੇ ਰੇਟ ਵਧੇ ਹੈਗੇ ਆ। ਸਾਡੀ ਆਮਦਨ ਘਟ ਗਈ, ਖਰਚ ਸਾਡੇ ਸਿਰ ਵੱਧ ਗਿਆ, ਕਰਜ਼ਈ ਹੋ ਗਏ। ਇੱਕ ਵਾਰੀ ਕਰਜ਼ਾ ਮੁਕਤ ਕਰਕੇ ਫਿਰ ਲਾਹੇਮੰਦਾ ਭਾਅ C250 ਦੇ ਅਨੁਸਾਰ ਮੰਗ ਕਰਦੇ ਹਾਂ, ਤਾਂ ਜੋ ਜਦੋਂ ਲਾਹੇਮੰਦਾ ਕੀਤਾ ਹੋਵੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਚੜੂਗਾ। ਔਰ ਇੱਕ ਬੰਨੇ ਕੇਂਦਰ ਗੱਲਬਾਤ ਦਾ ਸੱਦਾ ਦੇ ਰਹੀ ਆ, ਇਹ ਤੋਂ ਗਾਹਾਂ ਪੱਲਾ ਝਾੜ ਰਹੀ ਹੈਗੀ ਆ। ਔਰ ਇਸ ਲਈ ਭਾਵੇਂ ਪੰਜਾਬ ਸਰਕਾਰ ਦਾ ਬਜਟ ਵੀ ਆਉਣਾ, ਅਸੀਂ ਕਹਿੰਦੇ ਪੰਜਾਬ ਸਰਕਾਰ ਵੀ ਤਜਵੀਜ਼ ਰੱਖ ਲਏ, ਆਪਣੇ ਗ੍ਰਾਮੀਣ ਬੈਂਕਾਂ ਦਾ, ਸਹਿਕਾਰੀ ਸੁਸਾਇਟੀ ਦਾ ਕਰਜ਼ਾ ਮਾਫ ਕਰ ਲਵੇ। ਤਾਂ ਅਸੀਂ ਤਾਂ ਸਾਰਿਆਂ ਕੋ ਚਾਹੁੰਦੇ ਆ ਵੀ ਇਹ ਕਰਜ਼ਾ ਮਾਫੀ ਹੋਵੇ, ਪਰ ਦੇਖੋ ਸਾਡਾ ਅੰਦੋਲਨ ਹੋਰ ਵਾਜਬ ਕਿਵੇਂ ਹੋ ਰਿਹਾ ਵੀ ਕੇਂਦਰ ਕਾਰਪੋਰੇਟ ਨੂੰ 14.56 ਲੱਖ ਕਰੋੜ ਦਾ ਕਰਜ਼ਾ ਮਾਫ ਕਰ ਰਹੀ ਆ, ਹੋਰ ਕਰਜ਼ਾ ਲੈ ਕੇ ਤਕਰੀਬਨ ਜਿਹੜਾ ਬਜਟ ਦਾ ਘਾਟਾ ਤੇ ਹੋਰ ਕੰਮ ਚਲਾਉਣ ਲਈ ਕਰਜ਼ਾ ਚੱਕਿਆ ਜਾ ਰਿਹਾ, ਪਰ ਕਿਸਾਨਾਂ ਦੀ ਕਰਜ਼ਾ ਮਾਫੀ ਨਹੀਂ। ਦੂਜਾ 205 ਲੱਖ ਕਰੋੜ ਦਾ ਕਿਸਾਨਾਂ ਸਿਰ ਕਰਜ਼ਾ ਚੜਿਆ, ਦੇਸ਼ ਦੇ ਸਿਰ ਕਰਜ਼ਾ ਚੜਿਆ ਹੈਗਾ। ਇੱਕ ਬੰਨੇ ਦਾਅਵੇ ਹੋ ਰਹੇ ਵਿਸ਼ਵ ਗੁਰੂ ਬਣਦੇ। ਇਹ ਸਵਾਲ ਨੇ ਸਾਡੇ। ਤਾਂ ਹੀ ਪ੍ਰਧਾਨ ਮੰਤਰੀ ਜੀ ਅੱਜ ਬੋਲਣ ਪਾਰਲੀਮੈਂਟ 'ਚ, ਕੱਲ ਬੋਲਣ, ਪਰਸੋਂ ਬੋਲਣ, ਉਹਨਾਂ ਨੂੰ ਇਹਨਾਂ ਗੱਲਾਂ ਦੇ ਜਵਾਬ ਜਿਹੜਾ ਮੰਗ ਪੱਤਰ ਸਾਡਾ ਉੱਤੇ ਦੇਣੇ ਚਾਹੀਦੇ ਆ। ਇਹ ਅਸੀਂ ਇਹਦੇ ਤੇ ਕਹਿਣਾ ਚਾਹੁੰਦੇ ਆ। ਧੰਨਵਾਦ।